ਨਹੀਂ ਨਹੀਂ ਨਹੀਂ, ਅਸੀਂ Punjab ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਾਂਗੇ, ਖੜਦੇ ਆ ਰਹੇ ਹਾਂ, ਅੱਗੇ ਵੀ ਖੜਾਂਗੇ। ਲੇਕਿਨ ਇਹਨਾਂ ਲੋਕਾਂ ਨੂੰ ਜੇ ਇਹ ਤਹੱਵੁਰ ਰਾਣਾ ਅੱਜ ਮੰਗਵਾਇਆ, NIA ਲੈ ਕੇ ਆਈ ਹੈ ਅਮਰੀਕਾ ਤੋਂ, ਭਾਰਤ ਦੇ ਪ੍ਰਧਾਨ ਮੰਤਰੀ ਧੰਨਵਾਦ ਆ, ਗ੍ਰਹਿ ਮੰਤਰੀ ਜੀ ਦਾ ਧੰਨਵਾਦ ਆ। ਇਸੇ ਤਰ੍ਹਾਂ ਅਸੀਂ ਮੰਗ ਕਰ ਰਹੇ ਹਾਂ ਵੀ ਇਹਨਾਂ ਲੋਕਾਂ ਨੂੰ ਪਾਕਿਸਤਾਨ ਤੋਂ ਮੰਗਾਇਆ ਜਾਵੇ। ਇਹ Punjab ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਬਰਬਾਦ ਕਰਨ ਲੱਗੇ ਹੋਏ ਨੇ। ਮਨੋਰੰਜਨ ਕਾਲੀਆ ਜੀ ਇੰਨੇ ਸ਼ਰੀਫ ਆਦਮੀ ਨੇ, ਉਹ ਇੰਨੇ ਵਿਚਾਰੇ ਸਟ੍ਰੈਸ 'ਚ ਨੇ, ਉਹਨਾਂ ਦੇ ਘਰੇ ਹੈਂਡ ਗ੍ਰਨੇਡ ਗਿਆ, ਬਚਾਅ ਹੋ ਗਿਆ ਪਰਮਾਤਮਾ ਦਾ।
ਜਿਹੜੇ ਹਿਸਾਬ
ਮੈਂ ਕਹਿੰਦਾ ਜਿੱਦਾਂ ਮਰਜ਼ੀ ਦੇਖ ਲੈ, ਇਹਨਾਂ ਦੀ ਨਾਨੀ ਯਾਦ ਕਰਾ ਦੇ, ISI ਦੇ ਜਿਹੜੇ ਪਾਲਤੂ ਅਖਤਰ ਤੇ ਭੱਟੀ, ਇਹਨਾਂ ਨੂੰ ਅਸੀਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਆ ਵੀ ਆਪਣੀ ਜਿਹੜੀ ਆ ਜ਼ੁਬਾਨ ਆ ਬੰਦ ਕਰ ਲਓ, ਸਾਡੇ Punjab ਦੀ ਅਮਨ ਸ਼ਾਂਤੀ ਨੂੰ ਭੰਗ ਨਾ ਕਰੋ।
ਅਸੀਂ ਮੰਡ ਸਾਹਿਬ ਦੇ ਨਾਲ
ਬੋਲਦੇ, ਕਹਿੰਦੇ ਇਹਦੇ ਨਾਲ ਕਈ ਲੋਕਾਂ ਨੂੰ ਨਹੀਂ ਚੰਗਾ ਲੱਗਦਾ।
ਤਿੱਖਾ ਤਿੱਖਾ ਬੋਲਣਾ, ਦੇਸ਼ ਲਈ ਬੋਲਣਾ ਤਿੱਖਾ ਬੋਲਣਾ ਹੁੰਦਾ। ਮਿਰਚਾਂ ਤਾਂ ਉਹਨਾਂ ਦੇ ਲੜਨੀ ਲੱਗਣੀਆਂ ਹੀ ਆ, ਜਿਹੜੇ ਬੰਦੇ ਦੇਸ਼ ਧਰੋਹੀ ਆ, ਦੇਸ਼ ਦੇ ਖਿਲਾਫ ਕੰਮ ਕਰਦੇ ਆ।
ਚੰਡੀਗੜ੍ਹ ਦੇ ਵਿੱਚ ਦੇਖੀਏ ਤਾਂ ਆਖਰ ਗੁਰਧਿਆਨ ਮੰਡ ਪਹੁੰਚੇ ਨੇਗੇ, ਹੱਥਾਂ ਦੇ ਵਿੱਚ ਤੁਸੀਂ ਦੇਖੋ ਪ੍ਰੋਟੈਸਟ ਕਰ ਰਹੇ ਨੇ ਕਿ ਜਿਹੜੇ ਪਿਛਲੇ ਦਿਨੇ ਹਮਲੇ ਚਾਹੇ ਮਨੋਰੰਜਨ ਕਾਲੀਆ ਦਾ ਹੋਇਆ, ਚਾਹੇ Punjab ਦੇ ਵਿੱਚ ਹੋਰ ਜਗ੍ਹਾ ਤੇ ਹੋਏ ਨੇ, ਤਾਂ ਖੂੰਖਾਰ ਆਤੰਕੀ ਸ਼ਹਿਜ਼ਾਦ ਭੱਟੀ, ਜਿਸ਼ਾਨ ਅਖਤਰ, ਗੈਂਗਸਟਰ ਹੈਪੀ ਬਾਦਸ਼ਾਹ ਨੂੰ ਲੈ ਕੇ ਮੁਰਦਾਬਾਦ ਦੇ ਜਿਹੜੇ ਪੋਸਟਰ ਨੇ ਉਹਨਾਂ ਨੇ ਫੜੇ ਨੇ ਹੱਥਾਂ ਦੇ ਵਿੱਚ ਤੇ DGP ਜੇ ਕਹੀਏ ਆਫਿਸ ਪਹੁੰਚੇ ਨੇਗੇ Punjab ਹੈੱਡਕੁਆਟਰ ਮਿਲਣ ਦੇ ਵਾਸਤੇ। ਮੰਡ ਸਾਹਿਬ, ਦੇਖੀਏ ਇਹ ਤਾਂ ਚਲੋ ਖੈਰ ਸਾਰਿਆਂ ਨੂੰ ਹੀ ਪਤਾ ਹੈਗਾ, ਤੁਸੀਂ ਮੁੱਖ ਤੌਰ ਤੇ ਵਿਰੋਧ ਕੀ ਹੈ?
ਨਹੀਂ, ਸਾਡਾ ਵਿਰੋਧ ਇਹ ਆ ਵੀ ਸਾਡੇ Punjab ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਬਰਬਾਦ ਕਰਨ ਲੱਗੇ ਹੋਏ ਨੇ। ਮਨੋਰੰਜਨ ਕਾਲੀਆ ਜੀ ਇੰਨੇ ਸ਼ਰੀਫ ਆਦਮੀ ਨੇ, ਉਹ ਇੰਨੇ ਵਿਚਾਰੇ ਸਟ੍ਰੈਸ 'ਚ ਨੇ, ਉਹਨਾਂ ਦੇ ਘਰੇ ਹੈਂਡ ਗ੍ਰਨੇਡ ਗਿਆ, ਬਚਾਅ ਹੋ ਗਿਆ ਪਰਮਾਤਮਾ ਦਾ।
ਪਰ ਦੇਖੀਏ ਅਜਿਹੀਆਂ ਤਾਕਤਾਂ ਦਾ ਤਾਂ ਹਮੇਸ਼ਾ ਕੋਸ਼ਿਸ਼ ਹੀ ਰਹਿੰਦੀ ਹੁੰਦੀ।
ਨਹੀਂ ਨਹੀਂ ਨਹੀਂ, ਅਸੀਂ Punjab ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਾਂਗੇ, ਖੜਦੇ ਆ ਰਹੇ ਹਾਂ, ਅੱਗੇ ਵੀ ਖੜਾਂਗੇ। ਲੇਕਿਨ ਇਹਨਾਂ ਲੋਕਾਂ ਨੂੰ ਜੇ ਇਹ ਤਹੱਵੁਰ ਰਾਣਾ ਅੱਜ ਮੰਗਵਾਇਆ, NIA ਲੈ ਕੇ ਆਈ ਹੈ ਅਮਰੀਕਾ ਤੋਂ, ਭਾਰਤ ਦੇ ਪ੍ਰਧਾਨ ਮੰਤਰੀ ਧੰਨਵਾਦ ਆ, ਗ੍ਰਹਿ ਮੰਤਰੀ ਜੀ ਦਾ ਧੰਨਵਾਦ ਆ। ਇਸੇ ਤਰ੍ਹਾਂ ਅਸੀਂ ਮੰਗ ਕਰ ਰਹੇ ਹਾਂ ਵੀ ਇਹਨਾਂ ਲੋਕਾਂ ਨੂੰ ਪਾਕਿਸਤਾਨ ਤੋਂ ਮੰਗਾਇਆ ਜਾਵੇ ਤਾਂ ਕਿ ਇਹਨਾਂ ਦਾ ਇੱਥੇ ਆ ਕੇ ਤਿਹਾੜ ਜੇਲ੍ਹ ਹੀ ਬੰਦ ਕੀਤਾ ਜਾਵੇ, ਉਮਰ ਦਿੱਤੀ ਜਾਵੇ ਇਹਨਾਂ ਲੋਕਾਂ ਨੂੰ, ਭੱਟੀ ਨੂੰ ਵੀ, ਅਖਤਰ ਨੂੰ ਵੀ।
ਪਰ ਲੱਗਦਾ ਨਹੀਂ ਵੀ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਅਟੈਕ ਕਰਾਏ ਨੇਗੇ, ਉਹਦੇ 'ਚ ਤਾਂ ਪਿੱਛੇ ਜੇ ਇੱਕ ਯੂਟਿਊਬਰ ਦੇ ਨਾਲ ਵੀ ਜਦੋਂ ਇਹਨਾਂ ਦੀ ਕਹਾ ਸੁਣੀ ਹੋਈ ਆ, ਉਹਦੇ ਵੀ ਉਹ ਅਟੈਕ ਕਰਵਾਇਆ।
ਨਹੀਂ ਨਹੀਂ, ਉਹੀ ਤਾਂ ਅਸੀਂ ਕੱਟ ਰਹੇ ਹਾਂ। ਕੱਲ੍ਹ ਨੂੰ ਕਿਸੇ ਹੋਰ ਦੇ ਕਰਦੇ ਨੇ, ਪਰਸੋਂ ਕਿਸੇ ਹੋਰ ਦੇ ਕਰ ਰਹੇ ਨੇ।
ਅਸੀਂ ਤੁਹਾਡੇ ਵੀ ਹੋ ਸਕਦਾ।
ਨਹੀਂ ਨਹੀਂ, ਅਸੀਂ ਤਾਂ ਕੱਫਣ ਰੋਜ਼ ਬੰਨੀ ਦਾ, ਅਸੀਂ ਕੀਰਤਨ ਸੋਹਲਾ ਸਵੇਰੇ ਪੜ੍ਹ ਕੇ ਆਈਦਾ, ਸਾਨੂੰ ਡਰ ਨਹੀਂ ਹੈਗਾ। ਜਿਹੜਾ ਸ਼ਬਦ ਆ ਗੁਰਬਾਣੀ ਚ ਕੀਰਤਨ ਸੋਹਲਾ ਦਾ, ਅਸੀਂ ਪੜ੍ਹ ਕੇ ਆਉਂਦੇ ਹਾਂ ਅਸੀਂ।
ਕਿਉਂਕਿ ਸੋਸ਼ਲ ਮੀਡੀਆ ਬਹੁਤ ਦੇਖਦੇ ਨੇ ਸ਼ਾਇਦ ਇਹ ਜਿਹੜੇ ਹਿਸਾਬ ਦੇ ਨਾਲ ਐਕਟੀਵਿਟੀ ਆ ਰਹੀ।
ਮੈਂ ਕਹਿੰਦਾ ਜਿੱਦਾਂ ਮਰਜ਼ੀ ਦੇਖ ਲੈ, ਇਹਨਾਂ ਦੀ ਨਾਨੀ ਯਾਦ ਕਰਾ ਦੇ, ISI ਦੇ ਜਿਹੜੇ ਪਾਲਤੂ ਨੇ ਅਖਤਰ ਤੇ ਭੱਟੀ, ਇਹਨਾਂ ਨੂੰ ਅਸੀਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਆਪਣੀ ਜਿਹੜੀ ਆ ਜ਼ੁਬਾਨ ਆ ਬੰਦ ਕਰ ਲਓ, ਸਾਡੇ Punjab ਦੀ ਅਮਨ ਸ਼ਾਂਤੀ ਨੂੰ ਭੰਗ ਨਾ ਕਰੋ। ਅਸੀਂ Punjab ਪੁਲਿਸ ਦੇ ਨਾਲ ਖੜੇ ਹਾਂ, ਚੰਡੀਗੜ੍ਹ ਪੁਲਿਸ ਦੇ ਨਾਲ ਖੜੇ ਹਾਂ।
ਪਰ ਮੰਡ ਸਾਹਿਬ, ਲੋਕ ਤਾਂ ਤੁਹਾਡੇ ਤੇ ਬਹੁਤ ਇਤਰਾਜ਼ ਜਤਾਉਂਦੇ ਨੇ, ਕਹਿੰਦੇ ਬਹੁਤ ਗਰਮ ਬੋਲਦੇ ਨੇ, ਗਲਤ ਬੋਲਦੇ ਆ।
ਨਹੀਂ ਨਹੀਂ, ਲੋਕਾਂ ਦਾ ਨਹੀਂ, ਲੋਕਾਂ ਦਾ ਕੀ ਆ, ਅਸੀਂ ਹਰ ਹਰ ਧਰਮ ਦਾ ਸਤਿਕਾਰ ਕਰਦੇ ਹਾਂ।
ਨਹੀਂ, ਖਾਸ ਤੌਰ ਤੇ ਐਕਟਿਵਿਸਟ ਹੀ ਗੱਲ ਕਰਦਾ ਮੈਂ ਜਿਹੜੇ ਬੋਲ।
ਨਹੀਂ ਨਹੀਂ ਨਹੀਂ, ਕਿਹੜੇ ਗੱਲਾਂ ਕਰਦਾ ਜੀ ਭਾਜੀ? ਤੁਸੀਂ ਸਰਦਾਰ ਹੋ, ਮੈਂ ਤੁਹਾਡੇ ਨਾਲ ਮੇਰੀ ਵਿਗੜੀ ਨਹੀਂ। ਆ ਬੰਦੇ ਵਿਚਾਰੇ ਖੜੇ ਆ, ਬਜਰੰਗ ਦਲ ਦੇ ਆਪਣੇ ਖੜੇ ਆ, ਇਹ ਜਤਿੰਦਰ ਚਗਰਾ ਜੀ, ਲੱਕੀ ਕਪੂਰ ਜੀ, ਸ਼੍ਰੀ ਮਹਾਦੇਵ ਸੈਨਾ ਤੋਂ ਖੜੇ ਆ, ਵਕੀਲ ਸਾਹਿਬ ਖੜੇ ਆ। ਅਸੀਂ ਐਡੇ ਬੇਵਕੂਫ ਆ? ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਆ। ਜਿਹੜਾ ਪੰਨੂ ਅੱਤਵਾਦੀ ਬੈਠਾ ਬੀ ਆਰ ਅੰਬੇਦਕਰ ਜੀ ਦੇ, ਜਿਨ੍ਹਾਂ ਦਾ 14 ਤਰੀਕ ਨੂੰ ਜਨਮ ਦਿਨ ਆ, ਜਨਮ ਦਿਨ ਤੇ ਉਹ ਕਹਿੰਦਾ ਬਾਬਾ ਜੀ ਅਸੀਂ ਬੁੱਤ ਤੋੜ ਦਿਆਂਗੇ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਜੇ ਉਹ ਪਿਓ ਦਾ ਜਾਂ ਆਪਣੀ ਮਾਂ ਦਾ ਆ ਕੇ ਦਿਖਾ ਦੇਵੇ, ਹੱਥ ਲਾ ਕੇ ਦਿਖਾ ਦੇਵੇ। ਮੈਂ 16 14 ਤਰੀਕ ਨੂੰ 11 ਵਜੇ ਹੁਸ਼ਿਆਰਪੁਰ ਜਾਊਂਗਾ, ਉੱਥੇ 1000 ਬੰਦੇ ਦਾ ਇਕੱਠ ਕਰਾਂਗੇ ਅਸੀਂ।
ਪਰ ਇਹਦੇ 'ਚ ਲੱਗਦਾ ਨਹੀਂ ਵੀ ਇਹ ਤਾਂ ਆਪਸੀ ਭਾਈਚਾਰਾ ਖਰਾਬ ਕਰਨ ਦੀ ਗੱਲਾਂ ਹੋਏ?
ਨਹੀਂ, ਉਹ ਕਰ ਰਹੇ ਨਾ, ਅਸੀਂ ਨਹੀਂ ਕਰ ਰਹੇ। ਅਸੀਂ ਹਰ ਧਰਮ, ਹਰ ਵਰਗ, ਹਰ ਜਾਤ ਦਾ ਸਤਿਕਾਰ ਕਰਨ ਵਾਲੇ ਵਿਅਕਤੀ ਹਾਂ। ਇਹ ਲੋਕ ਮੁੱਠੀ ਭਰ ਲੋਕ ਸਾਡੇ Punjab ਨੂੰ ਤਬਾਹ ਕਰਨ ਲੱਗੇ ਹੋਏ ਆ। ਤੁਹਾਨੂੰ ਪਤਾ ਨਾ, ਇੱਥੇ ਚੰਡੀਗੜ੍ਹ ਵਿੱਚ ਪਹਿਲਾਂ ਹੈਂਡ ਗ੍ਰਨੇਡ ਕਰਾਇਆ, ਕਿਹਨਾਂ ਨੇ ਕਰਾਇਆ? Punjab ਦੇ ਲੋਕਾਂ ਨੇ ਕਰਾਇਆ। ਚੰਡੀਗੜ੍ਹ ਇੰਨਾ ਪੀਸਫੁਲੀ ਆ, ਚੰਡੀਗੜ੍ਹ 'ਚ ਹਰ ਆਫੀਸਰ ਵੀ ਰਹਿੰਦਾ, ਨੇਤਾ ਲੋਕ ਵੀ ਰਹਿੰਦੇ, ਆਮ ਲੋਕ ਵੀ ਰਹਿੰਦੇ ਆ। ਅਸੀਂ ਤਾਂ ਕਹਿਣਾ ਹੈ ਵੀ Punjab ਪੁਲਿਸ ਨੂੰ ਫ੍ਰੀ ਹੈਂਡ ਕਰ ਦਿਓ, Punjab ਪੁਲਿਸ ਨੂੰ ਪਾਵਰ ਵਧਾ ਦਿਓ, ਈਵਨ ਕੋਈ ਲੋਕ ਚੋਰੀ ਵੀ ਨਹੀਂ ਕਰਨਗੇ।
ਸਾਡੀ ਜਿਹੜੀ ਮੁੱਖ ਮੰਗ ਆ ਜੀ, ਮੈਂ ਬਜਰੰਗ ਦਲ ਹਿੰਦੁਸਤਾਨ ਤੋਂ ਨੈਸ਼ਨਲ ਪ੍ਰੈਜ਼ੀਡੈਂਟ ਆ। ਸਾਡੀ ਜਿਹੜੀ ਮੁੱਖ ਮੰਗ ਆ, ਹੁਣ ਤਾਂ ਉਹ ਪੁਲਿਸ ਨੂੰ ਮਾਰੀ ਜਾਂਦੇ ਆ। ਕੱਲ ਪਰਸੋਂ ਆ ਜਿਹੜਾ ਸਬ ਇੰਸਪੈਕਟਰ ਨੂੰ ਮਾਰਿਆ, ਮੌਕੇ ਤੇ ਕਿੰਨੀ ਪੁਲਿਸ ਆਫੀਸਰ ਉੱਥੇ ਖੜੇ ਆ, ਕਿਸੇ ਨੇ ਕੁਛ ਕੀਤਾ? ਮੈਂ ਕਿਹਾ
ਪਰ ਜ਼ਿਆਦਾ ਤਾਂ ਵਿਵਾਦ ਦਾ ਵਿਸ਼ਾ ਇਹੀ ਰਹਿੰਦਾ ਵੀ ਆਖਰ ਜਿੰਨੇ ਆਪਣੇ ਬਜਰੰਗ ਦਲ ਹੋ ਗਏ ਜਾਂ ਹੋਰ ਜਿੰਨੇ ਵੀ ਸ਼ਿਵ ਸੈਨਾ ਹੋ ਗਈ, ਜਿੰਨੇ ਹਿੰਦੂ ਲੀਡਰ ਕਹਿ ਲਈਏ ਕੁੱਲ ਮਿਲਾ ਕੇ, ਜੇ ਕਹਿ ਲਈਏ, ਕਹਿੰਦੇ ਭੜਕਾਊ ਬਹੁਤ ਬੋਲਦੇ ਆ,
ਸ਼ਿਵ ਸੈਨਾ ਹੋ ਗਈ। ਆਪਾਂ ਮੈਂ ਜ਼ਿਆਦਾ ਗੱਲ ਨਹੀਂ ਕਰਨ ਜਾਂਦਾ, ਅਸੀਂ ਤਾਂ ਸਿਰਫ ਮੰਡ ਬਾਰੇ ਗੱਲ ਕਰਦੇ ਜੇ ਤੁਸੀਂ ਵਿਸ਼ੇਸ਼ ਕਰਦੇ ਲੋਕ ਵਿਰੋਧ। ਮੈਨੂੰ ਦੱਸੋ ਮੰਡ ਸਾਹਿਬ ਕੀ ਕਹਿੰਦੇ ਕਿਸੇ ਨੂੰ? ਮੈਂ ਪੁੱਛਦਾ ਇਹ ਸਵਾਲ। ਅਸੀਂ ਮੰਡ ਸਾਹਿਬ ਦੇ ਨਾਲ ਆ।
ਤਿੱਖਾ ਬੋਲਦੇ, ਕਹਿੰਦੇ ਇਹਦੇ ਨਾਲ ਕਈ ਲੋਕਾਂ ਨੂੰ ਨਹੀਂ ਚੰਗਾ ਲੱਗਦਾ।
ਤਿੱਖਾ ਤਿੱਖਾ ਬੋਲਣਾ, ਦੇਸ਼ ਲਈ ਬੋਲਣਾ ਤਿੱਖਾ ਬੋਲਣਾ ਹੁੰਦਾ। ਮਿਰਚਾਂ ਤਾਂ ਉਹਨਾਂ ਦੇ ਲੜਨੀ ਲੱਗਣੀਆਂ ਹੀ ਆ, ਜਿਹੜੇ ਬੰਦੇ ਦੇਸ਼ ਧਰੋਹੀ ਆ, ਦੇਸ਼ ਦੇ ਖਿਲਾਫ ਕੰਮ ਕਰਦੇ ਆ। ਠੀਕ ਆ ਨਾ? ਦੇਸ਼ ਹਿੱਤ ਲਈ ਬੋਲਣਾ ਜਦ ਤੱਕ ਜੀਂਦੇ ਆ। ਮਾਨ ਸਾਹਿਬ ਨੇ ਕਹਿਤਾ, ਕੀਰਤਨ ਸੋਹਲਾ ਪੜ੍ਹ ਕੇ ਆਏ ਆ ਅਸੀਂ ਵੀ, ਆਪਣਾ ਪੂਰਾ ਬੰਦੋਬਸਤ ਕੀਤਾ, ਸਾਨੂੰ ਜੀਣ ਮਰਨਾ ਕੋਈ ਮਤਲਬ ਨਹੀਂ, ਅਸੀਂ ਦੇਸ਼ ਲਈ ਖੜੇ ਆ।
ਆ ਲੱਕੀ ਕਪੂਰ ਜੀ ਖੜੇ ਆ ਸ਼੍ਰੀ ਮਹਾਦੇਵ ਸੈਨਾ ਤੋਂ।
ਦੇਖੋ, ਮੇਰੀ ਗੱਲ ਸੁਣੋ, ਜਿਹੜਾ Punjab ਦੀ ਜਾਂ ਦੇਸ਼ ਦੀ ਗੱਲ ਕਰਦਾ, ਚੁੱਭਦਾ ਉਹਨੂੰ ਹੀ ਹੈ ਜਿਹੜਾ ਉਹਨਾਂ ਦੇ ਵਿਰੋਧੀ ਹੁੰਦਾ। ਜਿਹੜਾ ਉਹਨਾਂ ਦੇ ਹੱਥੇ ਤੇ ਹਿੱਤ ਦੀ ਗੱਲ ਕਰਦਾ, ਉਹ ਤਾਂ ਕਦੀ ਉਹਨਾਂ ਦੇ ਹੱਕ 'ਚ ਐਂਟੀ ਬੋਲੂਗਾ ਨਹੀਂ। ਦੇਖੋ, ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਜੇ ਉਹਨਾਂ ਦੀ ਮੂਰਤੀ ਬਾਰੇ ਜਾਂ ਕੋਈ ਅਪਸ਼ਬਦ ਦੀ ਗੱਲ ਕਰੂਗਾ ਜਾਂ ਕੋਈ ਇਹੋ ਜਿਹੀ ਹਰਕਤ ਕਰੂਗਾ, ਕੋਈ ਵੀ ਧਰਮ ਬਰਦਾਸ਼ਤ ਨਹੀਂ ਕਰੂਗਾ। ਜਿਨ੍ਹਾਂ ਨੇ ਸੰਵਿਧਾਨ ਦੇ ਵਿਧਾਤਾ ਵਾ, ਉਹ ਤਾਂ ਹਰ ਧਰਮਾਂ ਨੂੰ ਜਿਹੜਾ ਜੀਣ ਦਾ ਅਧਿਕਾਰ ਦਿੱਤਾ। ਜੋ ਉਹਨਾਂ ਬਾਰੇ ਗਲਤ ਬੋਲੂਗਾ, ਕੌਣ ਬਰਦਾਸ਼ਤ ਕਰੂਗਾ? ਤੁਸੀਂ, ਮੈਂ, ਕੋਈ ਵੀ ਮੀਡੀਆ, ਕੋਈ ਆਮ ਬੰਦਾ, ਅਫਸਰ, ਕੋਈ ਵੀ ਲੋਬੀ ਬਰਦਾਸ਼ਤ ਨਹੀਂ ਕਰੂਗੀ। ਜਿਹੜੀ ਇਹ ਮਾੜੀਆਂ ਹਰਕਤਾਂ ਹੈ ਇਹਨਾਂ ਨੇ, ਜਿਹੜਾ ਪੰਨੂ ਬਾਹਰ ਬਕਵਾਸ ਕਰੀ ਜਾ ਰਿਹਾ, ਕਿਸੇ ਨਾ ਕਿਸੇ ਧਰਮ ਬਾਰੇ ਮਹੀਨੇ ਬਾਅਦ ਬੋਲ ਦਿੰਦਾ, ਇਹ ਗਲਤ ਗੱਲ ਹੈ। ਇਹ ਸਾਡੀ ਸੈਂਟਰ ਸਰਕਾਰ ਅੱਗੇ, ਪ੍ਰਧਾਨ ਮੰਤਰੀ ਅੱਗੇ ਅਪੀਲ ਹੈ ਕਿ ਇਹਨੂੰ ਬਾਹਰੋਂ ਚੱਕ ਕੇ ਲਿਆ ਕੇ ਇਹਨੂੰ ਜਿਹੜੀ ਇਹ ਸਜ਼ਾ ਦੇਣੀ ਚਾਹੀਦੀ ਹੈ, ਨਾ ਕਿ ਇਹ ਬਾਹਰੋਂ ਜਿਹੜਾ ਬੈਠਾ ਮਾਹੌਲ ਖਰਾਬ ਕਰ ਦਿੰਦਾ। ਦੇਖੋ, ਉਹਦਾ ਕੀ ਤਅੱਲਕ ਹੈ? ਉਹ ਤਾਂ ਦੋ ਲਫ਼ਜ਼ ਬੋਲਦਾ, ਇੱਥੇ ਮਾਹੌਲ ਖਰਾਬ ਹੋ ਜਾਂਦਾ। ਸਾਰੇ ਧਰਮਾਂ 'ਚ ਦੇਖੋ, ਹੁਣ ਬਰਾਦਰੀ ਜਿਹੜਾ ਬਰਾਦਰੀ ਭਾਈਚਾਰਾ, ਐਸੀ ਭਾਈਚਾਰਾ ਕਿੰਨਾ ਖਿਲਾਫ ਬੋਲਿਆ ਉਹਨਾਂ ਦੇ।
ਐਸਸੀ ਬਰਾਦਰੀ ਜੀ,
ਇਹ ਥੋੜ੍ਹਾ ਚੰਗਾ ਲੱਗਦਾ? ਕਦੀ ਕਿਸੇ ਬਾਰੇ ਬੋਲਦਾ, ਕਦੀ ਕਿਸੇ ਸਰਦਾਰਾਂ ਬਾਰੇ ਬੋਲਦਾ, ਕਦੀ ਹਿੰਦੂਆਂ ਬਾਰੇ ਬੋਲ ਦਿੰਦਾ, ਕਦੀ ਕਿਸੇ ਬਾਰੇ ਬੋਲ ਦਿੰਦਾ। ਇਹਦਾ ਕੋਈ ਹੱਲ ਪੱਕਾ ਕਰਨਾ ਚਾਹੀਦਾ। ਜਦੋਂ ਪਿੱਛੇ ਦੀ ਪ੍ਰਾਪਰਟੀ ਸੀਲ ਕੀਤੀ ਨਾ, ਇਹਨੂੰ ਬਾਹਰੋਂ ਲਿਆ ਕੇ ਇਹਦਾ ਵੀ ਹੱਲ ਮਾੜੇ ਕਰਨਾ ਚਾਹੀਦਾ।
ਤੁਹਾਨੂੰ ਪਤਾ ਦੋ ਵਾਰ
ਪਰ ਇਹਦੇ 'ਚ ਕੋਈ
ਸਾਡੀ ਤਾਂ ਇਹੀ ਅਪੀਲ ਹੈ।
ਮੈਂ ਤਿਰੰਗਾ ਝੰਡਾ ਲਾਇਆ ਇਹਦੇ ਘਰੇ।
ਕੋਈ ਕੋਈ ਲਿਖਤੀ ਚਿੱਠੀ ਵੀ ਦੇ ਰਹੇ ਹੋ, ਮੈਮੋਰੰਡਮ ਦੇ ਰਹੇ ਹੋ?
ਹਾਂ, ਲਿਖਤੀ ਦੇ ਰਿਹਾ, ਮੈਮੋਰੰਡਮ ਦੇ ਰਿਹਾ ਸੀ। ਹਾਂ, ਆ ਮੈਮੋਰੰਡਮ ਦਿਓ ਜੀ, ਮੈਮੋਰੰਡਮ ਦਿਓ।
ਹਾਂ, ਚਲੋ ਤਾਂ ਤੁਸੀਂ ਫੜਾ ਦਿਓ।
ਕਿਉਂਕਿ ਨਹੀਂ ਨਹੀਂ, ਆਹ ਹੈਗਾ ਸਾਡੇ ਕੋਲ, ਦਿਖਾ ਵੀ ਦਈਏ ਨਾ।
ਜੋ Punjab ਦੇ ਹਾਲਾਤ ਬਣੀ ਜਾ ਰਹੇ ਆ, ਜੋ Punjab ਦੇ ਹਾਲਾਤ ਬਣੀ ਜਾ ਰਹੇ, ਦੇਖੋ ਪ੍ਰਸ਼ਾਸਨ ਨੂੰ ਵੀ ਇਕੱਲੇ ਲੋਕੀ ਗੋਲੀਆਂ ਮਾਰੀ ਜਾ ਰਹੇ।
ਤੁਸੀਂ ਵੀ ਕੱਢੋ, ਕਿੱਥੇ ਆ?
ਲੇਕਿਨ ਇਹ ਜਿਹੜਾ ਪੰਨੂ ਆ ਨਾ, ਇਹਨੂੰ ਨਰਕਾਂ ਦੀ ਟਿਕਟ ਮਿਲਣੀ ਮਿਲਣੀ ਆ। ਦੋ ਵਾਰ ਪਹਿਲਾਂ ਬਚ ਗਿਆ ਇਹ, ਤੀਜੀ ਵਾਰ ਨੂੰ ਗਰੰਟੀ ਮਿਲਣੀ ਮਿਲਣੀ ਆ। ਇਹ ਸਾਡੇ Punjab ਨਾਲ ਪੰਗਾ ਲੈ ਰਿਹਾ, ਹਰ ਹਰ ਬੰਦੇ ਨਾਲ ਪੰਗਾ ਲੈ ਰਿਹਾ।
ਤੁਸੀਂ ਦਿਖਾਓ, ਤੁਸੀਂ ਦਿਖਾਓ।
ਉਹਨੂੰ ਲੋੜ ਆ ਗੁਰਸਿਮਰਨ ਸਿੰਘ ਪੰਡ ਨਾਲ ਪੰਗਾ ਲੈ ਲੇ, ਲੱਕੀ ਕਪੂਰ ਨਾਲ ਲੈ ਲੇ, ਹੋਰ ਲੋਕਾਂ ਨਾਲ ਲੈ ਲੇ, ਸਾਡੇ ਆਮ ਲੋਕਾਂ ਨਾਲ ਪੰਗਾ ਕਿਉਂ ਲੈਣਾ? ਬੀ ਆਰ ਅੰਬੇਦਕਰ ਦੀ ਸੰਵਿਧਾਨ ਨੂੰ ਲਿਖਣ ਵਾਲੇ ਆ ਉਹ। ਬੀ ਆਰ ਅੰਬੇਦਕਰ ਹਰ ਵਰਗ ਮੰਨਦਾ।
ਤੇ ਚਲੋ ਵੀ ਦੇਖਿਆ ਜਾਵੇ ਲਗਾਤਾਰ ਜਿਹੜੀਆਂ ਪਿਛਲੇ ਦਿਨਾਂ ਦੇ ਦੌਰਾਨ ਘਟਨਾਵਾਂ ਹੋਈਆਂ ਨੇ, ਉਹਨਾਂ ਘਟਨਾਵਾਂ ਨੂੰ ਲੈ ਕੇ ਗੁਰਧਿਆਨ ਮੰਡ ਤੇ ਹੋਰ ਜਿਹੜੇ ਜੇ ਕਹੀਏ ਕਿ ਹਿੰਦੂ ਲੀਡਰ ਪਹੁੰਚੇ ਨੇ ਕਿ ਆਖਰ ਜਿਹੜੀ Punjab ਦੀ ਸ਼ਾਂਤੀ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਲੋਕਾਂ ਨੂੰ ਦੇਸ਼ 'ਚ ਲਿਆ ਕੇ ਸਜ਼ਾ ਦਿੱਤੀ ਜਾਵੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮਿਤ ਸਿੰਘ, Rozana spokesman tv, Chandigarh.